ਮੈਂ ਸਭ ਤੋਂ ਪਹਿਲਾਂ ਇੱਕ ਬੇਨਤੀ ਕਰਨੀ ਚਾਹੁੰਦਾ ਹੈ ਕਿ ਦੋ ਸਰਕਾਰਾਂ ਪੰਜਾਬ 'ਚ ਇਸ ਗੱਲ ਤੇ ਹੋਂਦ ਵਿੱਚ ਆਈਆਂ ਕਿ ਕਾਂਗਰਸ ਨੇ ਵੀ ਤੇ ਆ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਹੈ ਕਿ ਜੇ ਸੀ ਆਉਂਦੇ ਆ ਹੀ ਬੇਦਬੀ ਦੇ ਦੋਸ਼ੀਆਂ ਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਦੇਵਾਂਗੇ ਐਗਜ਼ੈਂਪਲਰੀ ਪਨਿਸ਼ਮੈਂਟ ਦੇਵਾਂਗੇ ਪਰ ਹੋ ਰਿਹਾ ਉਹਦੇ ਉਲਟ ਸੋ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਇਹ ਡਰਾਮੇ ਸਟੇਜ ਬੈਨ ਸ਼ੋਰ ਰਚ ਰਹੇ ਨੇ ਮੇਰੀ ਸਮੁੱਚੀ ਪ੍ਰੈਸ ਨੂੰ ਇਹ ਬੇਨਤੀ ਆ ਬੜੀ ਨਿਮਰਤਾ ਸਾਹਿਤ ਕਿ ਜਦ ਕਦੇ ਵੀ ਚਲੋ ਰਤੇਸ਼ ਲਖੀ ਬਾਹਰ ਬੈਠਾ ਸੀ ਉਹਨੇ ਜੋ ਕਰਤਾ ਕਰਤਾ ਕਿ ਜਦ ਵੀ ਕਦੇ ਕਰੋ ਇਸ ਇਸ਼ੂ ਤੇ ਪ੍ਰਦੀਪ ਨੂੰ ਬੁਲਾਓ ਨਾਲ ਸਾਡੀ ਵਰਸ਼ਾਂ ਲਈ ਬੰਦਾ ਜ਼ਰੂਰ ਬਿਠਾਓ ਕਿਉਂਕਿ ਅੱਜ ਦੁਪਹਿਰ ਦਾ ਐਕਸਪੀਰੀਅੰਸ ਹੈ ਕਿ ਪ੍ਰਦੀਪ ਦੇ ਨਾਲ ਸਾਡੇ ਅਰਸ਼ ਕਲੀਅਰ ਬੈਠੇ ਸੀ ਤੇ ਉਹਨੂੰ ਮੁੜ ਕੇ ਕਹਿ ਕੇ ਛੁੱਟਣਾ ਪਿਆ ਕਿ ਮੈਨੂੰ ਪਤਾ ਨਹੀਂ ਸੀ ਜੀ ਕਿ ਤੁਸੀਂ ਉਹਨਾਂ ਦਾ ਬੰਦਾ ਵੀ ਪਿਖਾਇਆ ਮੈਨੂੰ ਤਾਂ ਤੁਸੀਂ ਇਹ ਕਹਿ ਕੇ ਬੁਲਾ ਲਿਆ ਸੀਗਾ ਕਿ ਤੇਰੇ ਥਿਊ ਲੈਣੇ ਆ ਕਿਉਂਕਿ ਜਦ ਕਲੇਰ ਸਾਹਿਬ ਨੇ ਦੋ ਸਵਾਲ ਸਿੱਧੇ ਕੀਤੇ ਉਹਦੇ ਕੋਲ ਜਵਾਬ ਕੋਈ ਨਹੀਂ ਸੀ ਕੀ ਗਾਟ ਕਨਫਿਊਜ਼ਡ ਹੁਣ ਮੈਂ ਜਿਹੜੀ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ ਇਹ ਹੈ ਕਿ ਜਾਂ ਤਾਂ ਬੰਦਾ ਸਾਰਾ ਝੂਠ ਹੋਊ ਜਾਂ ਬੰਦਾ ਸੱਚ ਹੋ ਪਿਕੈਂਟ ਚੂਜ਼ ਨਹੀਂ ਹੋ ਸਕਦੀ ਕਦੇ ਵੀ ਇਹ ਪ੍ਰਦੀਪ ਕਲੇਰ ਕੱਲ ਜਿਹੜੀ ਇਹਦੀ ਵੀਡੀਓ ਰਿਲੀਜ਼ ਕੀਤੀ ਬੜੀ ਆਪਦੇ ਜਾਣੇ ਉਹਨੇ ਅਚੀਵਮੈਂਟ ਸਮਝੀ ਜਾਰੀ ਕਰਨ ਵਾਲੇ ਨੇ ਵੀ ਕਿ ਮੈਂ ਬੜੀ ਪੰਜਾਬ ਦੀ ਰਾਜਨੀਤੀ ਧਰਥੱਲੀ ਮਚਾਤੀ ਇਹ ਗੱਲ ਕਹਿੰਦਾ ਕਿ ਮੈਂ ਤਾਂ ਕਦੇ ਵੀ ਆਪਣੀ ਰੁਟੀਨ ਲਾਈਫ ਨੂੰ ਡਿਸਟਰਬ ਨਹੀਂ ਕੀਤਾ ਜਿਹੜਾ ਨੰਬਰ ਮੇਰੇ ਕੋਲ ਪਹਿਲਾਂ ਸੀ ਉਹੀ ਅੱਜ ਹੈ ਤੇ ਮੈਂ ਤਾਂ ਘਰ ਆਪਣੇ ਰੁਟੀਨ ਫੈਮਿਲੀ ਵਿੱਚ ਲਾਈਫ ਬਿਤਾ ਰਿਹਾ ਸੀਗਾ ਮੈਨੂੰ ਤਾਂ ਕਦੇ ਨਾ ਪੁਲਿਸ ਦਾ ਨੋਟਿਸ ਆਇਆ ਨਾ ਮੈਨੂੰ ਕਦੇ ਪਤਾ ਹੀ ਕਿ ਮੈਨੂੰ ਪੀਓ ਡਿਕਲੇਅਰ ਕੀਤਾ ਗਿਆ ਇਹ ਹੁਣ ਦੋ ਸਵਾਲ ਉਠਾਉਂਦੀ ਆ ਉਹਦੀ ਇਹ ਗੱਲ ਕਹਿਣੀ ਕਿਰਾਇਆ ਤਾਂ ਸਰਕਾਰਾਂ ਨੇ ਇਹ ਸਾਰੀ ਏਜੰਸੀਆਂ ਨੇ ਕਿ ਹੁਣ ਸਰਕਾਰਾਂ ਦੱਸਣ ਕਿ ਜੇ ਪਲਦੀਪ ਕਲੇਰ ਸੱਚ ਕਹਿ ਰਿਹਾ ਤਾਂ ਇਹਨਾਂ ਨੇ ਫਿਰ ਉਹਨੂੰ ਪੀਓ ਕਰਕੇ ਤੇ ਭਗੌੜਾ ਦਿਖਾਉਣ ਦਾ ਡਰਾਮਾ ਕਿਉਂ ਰਚਿਆ ਇਹ ਆਨਸਰ ਇਹਨਾਂ ਨੂੰ ਹੁਣ ਸਰਕਾਰਾਂ ਨੂੰ ਦੇਣਾ ਪਊਗਾ ਦੇਖੋ ਅਸੀਂ ਪਹਿਲੇ ਦਿਨ ਦੇ ਕਹਿੰਨੇ ਆ ਕਿ ਨਾ ਕਹ ਫਿਰ ਕਮਰ ਵਿਜੇ ਪ੍ਰਤਾਪ ਵਾਲੀ ਸਿੱਟ ਨੇ ਡਰਾਮਾ ਕਰਦੇ ਆ ਅਕਸ਼ੇ ਕੁਮਾਰ ਇੱਥੇ ਵੀ ਬੁਲਾਇਆ ਕੁਛ ਨਾ ਲੱਭਿਆ ਗੱਲ ਮੁੱਕ ਗਈ ਸਟੇਜ ਉਹੀ ਰਹੀ ਆਬਜੈਕਟ ਸੇਮ ਰਿਹਾ ਐਕਟਰ ਤੇ ਡਾਇਰੈਕਟਰ ਬਦਲਦੇ ਰਹੇ ਫੇਰ ਉਹ ਤੋਂ ਬਾਅਦ ਚੰਨੀ ਸਾਹਿਬ ਚੀਫ ਮਿਨਿਸਟਰ ਬਣੇ گورنر ਹਾਊਸ ਮੀਟਿੰਗ ਹੋਈ ਅਸੀਂ ਪ੍ਰੈਸ ਕਾਨਫਰੰਸ ਕੀਤੀ ਜਿਹਦੇ ਵਿੱਚ ਇਹਨਾਂ ਨੇ ਉਹ ਬਰਨਾਲੇ ਵਾਲੀ ਰੀਮਸਾ ਮੀਮਸਾ ਰਾਜਵਿੰਦਰ ਕੌਰ ਮੀਮਸਾ ਤਿਆਰ ਕੀਤੀ ਕਿ ਤੂੰ ਬਿਆਨ ਦੇ ਜਦੋਂ ਪ੍ਰੈਸ ਕਾਨਫਰੰਸ ਹੋ ਗਈ ਅਸੀਂ ਉੱਥੇ ਇੱਕ ਇੱਕ ਬੰਦੇ ਹਾਜ਼ਰ ਦਾ ਨਾਮ ਦੱਸਤਾ ਕਿ ਚੀਫ ਮਿਨਿਸਟਰ ਉਸ ਵੇਲੇ ਦਾ ਹੋਮ ਮਿਨਿਸਟਰ ਹੋਮ ਸੈਕਟਰੀ ਐਡਵੋਕੇਟ ਜਰਨਲ ਸਿਟ ਦੇ ਇੰਚਾਰਜ ਮਿਸਟਰ ਪਰਮਾਰ ਰਿਟਾਇਰ ਡੀਆਈਜੀ ਘਟੜਾ ਸਾਹਿਬ ਕੀ ਸਾਰੇ ਉੱਥੇ ਬੈਠੇ ਸੀ ਉਹਨਾਂ ਦਾ ਉਹ ਵੀ ਫਲੌਪ ਹੋ ਗਿਆ ਫਿਰ ਉਹਨੇ ਆਪਣੇ ਆਪ ਨੂੰ ਜੈਨੂਨ ਦੱਸਣ ਲਈ ਹਾਈ ਕੋਰਟ ਰਿਟ ਪਾਈ ਕੀ ਡਾਇਰੈਕਸ਼ਨ ਦਿਓ ਮੇਰੇ ਐਵੀਡੈਂਸ ਰਿਕਾਰਡ ਕੀਤਾ ਜਾਵੇ ਕੋ ਵੀ ਨਾ ਹੋਇਆ ਬੜਾ ਹੋਇਆ ਕਿਉਂ ਮਕਸਦ ਤਾਂ ਮulzumanu 사જા ਦੋਣ ਦਾ ਨਹੀਂ ਗੁਰੂ ਸਾਹਿਬ ਦੀ ભેਦਭੀ ਦਾ ਨਹੀਂ ਮਕਸਦ ਹੈ ਕਿ ਅਕਾਲੀ ਅਦਾਲਤ ਹੈ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਿਹਟਾਰੇ ਕਿਵੇਂ ਖੜਾ ਕੀਤਾ ਜਾ ਸਕਦਾ ਤੇ ਹੁਣ ਆ ਮੌਜੂਦਾ ਸਰਕਾਰ ਨੇ ਨਵਾਂ ਹੀ ਕਾਉਂਸਲ ਆ ਚ ਲਿਆ ਮੇਨ ਕਿਊਸਟ ਮੇਨ ਅਕਿਊਜ਼ਡ ਇਨ ਸੈਕਲਜ ਕੇਸ ਮੇਨ ਅਕਿਊਜ਼ਡ ਇਨ ਸੈਕਲਜ ਕੇਸ ਪਹਿਲਾਂ ਉਹਨੂੰ ਅਪਰੂਵਰ ਬਣਾਇਆ ਗਿਆ ਅਪਰੂਵਰ ਕੌਣ ਬਣਦਾ ਹੈ ਤੇ ਅਪਰੂਵਰ ਕਿਸ ਹਾਲਤ ਵਿੱਚ ਬਣਾਉਂਦੀ ਹੈ ਸਟੇਟ ਜਾਜ ਸਟੇਟ ਤੇ ਪ੍ਰੋਸੀਕਿਊਸ਼ਨ ਇਸ ਗੱਲ ਤੇ ਕਲੀਅਰ ਹੋ ਜਾਵੇ ਕਿ ਉਹਨਾਂ ਦੀ ਤਪਤੀਸ਼ ਵਿੱਚ ਕੱਲੀ ਸਫੀਸ਼ੀਐਂਟ ਨਹੀਂ ਮਲਜ਼ਮਾਂ ਨੂੰ ਸਜ਼ਾ ਦਿਵਾਉਣ ਲਈ ਤਾਂ ਫਿਰ ਉਹ ਮਲਜ਼ਮ ਇੱਕ ਨੂੰ ਭੰਨ ਕੇ ਅਪਰੂਵਰ ਬਣਾਉਂਦੀ ਹੈ ਸੋ ਪ੍ਰਦੀਪ ਕਲੇਰ ਨੂੰ ਅਪਰੂਵਰ ਬਣਾਉਣ ਨਾਲ ਇੱਕ ਗੱਲ ਸਾਬਤ ਕਰਤੀ ਇਹ ਸਰਕਾਰ ਨੇ ਕਿ ਸਰਕਾਰ ਦੀ ਜਿਹੜੀ ਕੀਤੀ ਹੋਈ ਤਬਦੀਸ਼ ਇਨਵੈਸਟੀਗੇਸ਼ਨ ਆ ਸੈਕ੍ਰਲਾਈਜਿਸ ਕੇਸੇਸ ਚ ਸਰਕਾਰ ਨੂੰ ਯਕੀਨ ਹੋ ਗਿਆ ਕਿ ਉਹ ਸਫੀਸ਼ੈਂਟ ਨਹੀਂ ਦੋਸ਼ੀਆਂ ਨੂੰ ਸਜ਼ਾ ਦੇਉਣ ਲਈ ਹੁਣ ਪੁੱਛਿਆ ਜਾਵੇ ਕਿ ਤੁਸੀਂ ਉਹਦੇ 164 ਦੇ ਬਿਆਨ ਹੋਏ ਪ੍ਰਦੀਪ ਦੇ 164 ਦੇ ਆ ਬਿਆਨ ਆ ਜਿਹੜੇ ਉਹਦੇ کورٹ ਚ ਉਹਨੇ ਹਿੰਦੀ ਚ ਰਿਕਾਰਡ ਕਰਾਇਆ ਸਾਰੇ ਬਿਆਨਾਂ ਵਿੱਚ ਉਹ ਕਿਤੇ ਇਹ ਨਹੀਂ ਮੰਨਦਾ ਕਿ ਮੈਂ ਬੇਦਬੀ ਕੀਤੀ ਫਿਰ ਉਹਨੂੰ ਅਪਰੂਵਰ ਕਿਉਂ ਬਣਾਇਆ ਅਪਰੂਵਰ ਤਾਂ ਹੁੰਦਾ ਕਿ ਆਪਣਾ ਆਫੈਂਸ ਮੰਨ ਕੇ ਉਸ ਤੋਂ ਬਾਅਦ 파ਡਨ ਮੰਗੇ ਉਹ ਕਹਿੰਦਾ ਮੇਰੇ ਸਾਹਮਣੇ ਬਾਬੇ ਨੇ ਹਦੈਤਾਂ ਕੀਤੀਆਂ ਐ ਜਿਹੜਾ ਬੰਦਾ ਮਰ ਗਿਆ ਬਿੱਟੂ ਦੇ ਨਾਂ ਤੇ ਸਾਰਾ ਪੋਜ ਪਤਾ ਜਿਹੜੇ ਉਹਦੇ ਹਿੰਦੀ ਚ ਬਿਆਨ ਹੈ 1.5 ਸਫੇ ਦੇ ਇਹ ਫਰਵਰੀ 2024 ਚ ਰਿਕਾਰਡ ਹੋਇਆ ਹੁਣ ਮੈਂ ਪੁੱਛਦਾ ਹਾਂ ਤੁਹਾਡੇ ਮਾਧਿਅਮ ਰਾਹੀਂ ਰਤੇਸ਼ ਜੀ ਲਖੀ ਜੀ ਨੂੰ ਵੀ ਕਿ ਰਤੇਸ਼ ਤੂੰ ਤਾਂ ਐਡਾ ਸੀਨੀਅਰ ਐਂਕਰ ਆ ਯਾਰ ਜਰਨਲਿਸਟ ਹੈ ਤੂੰ ਮੁੱਖ ਮੁਲਜ਼ਮ ਹੈ ਜਿਹੜਾ ਭੇਦਭੀ ਵਾਲਾ ਉਹਦੀ ਤੂੰ ਇੰਟਰਵਿਊ ਕਰਦਾ ਹੈ ਤੂੰ ਉਹਨੂੰ ਇਹ ਤਾਂ ਪੁੱਛ ਲਿਆ ਕਿ ਤੇਰਾ ਰੋਲ ਕੀ ਸੀ ਭੇਦ ਵਿੱਚ ਤੂੰ ਅਪਰੂਵਰ ਕਿਉਂ ਬਣਿਆ ਕਿਉਂਕਿ ਸੁਪਰੀਮ ਕੋਰਟ ਕਹਿੰਦੀ ਹੈ ਕਿ ਜੇ ਇਸ ਧਰਤੀ ਦੇ ਕੋਈ ਘਟਿਆ ਆਦਮੀਆਂ ਤਾਂ ਸਭ ਤੋਂ ਘਟਿਆ ਅਪਰੂਵਰ ਹੈ ਜਿਹੜਾ ਪਹਿਲਾਂ ਅਫੈਂਸ ਕਮਿਟ ਕਰਦਾ ਹੈ ਫਿਰ ਸਾਥੀਆਂ ਨਾਲ ਦਗਾ ਕਰਦਾ ਉਹਨਾਂ ਦੇ ਉਲਟ ਗਵਾਹ ਬਣਦਾ ਸਾਰੀ ਇੰਟਰਵਿਊ 'ਚ ਬਾਬੇ ਨੂੰ ਸੁਖਵੀਰ ਜੀ ਕਿੱਥੇ ਮਿਲੇ ਬਾਬੇ ਕੋਲ ਕੌਣ ਗਿਆ ਬਾਬਾ ਕਿਵੇਂ ਮਿਲਿਆ ਤੂੰ ਪੁੱਛ ਕੇ ਮਲਜ਼ਮ ਆ ਜਿਹੜੇ ਉਸੇ ਬੇਦਵੀ ਦਾ ਉਹਦੇ ਬਾਰੇ ਜ਼ਿਕਰ ਹੀ ਨਹੀਂ ਕਰਦਾ ਕਿਉਂ ਨਹੀਂ ਕਰਦਾ ਕਿਉਂ ਗੱਲਾਂ ਲਕੋਈਆਂ ਜਾ ਰਹੀਆਂ ਨੇ ਅਸੀਂ ਕਹਿੰਦੇ ਆ ਕਿਉਂ ਲਕੋਈਆਂ ਜਾ ਰਹੀਆਂ ਨੇ ਕਿਉਂਕਿ ਨਾ ਕਾਂਗਰਸ ਸਰਕਾਰ ਨਾ ਬੀਜੇਪੀ ਦੀ ਗਵਰਨਮੈਂਟ ਨਾ ਆਮ ਆਦਮੀ ਪਾਰਟੀ ਦੀ ਸਰਕਾਰ ਬਾਬੇ ਨੂੰ ਸਜ਼ਾ ਨਹੀਂ ਦੇਣੀ ਚਾਹੁੰਦੀ ਰਾਜਨੀਤਿਕ ਲਾਭਾਂ ਕਰਕੇ ਆਉਣ ਵਾਲੇ ਹਰਿਆਣੇ ਦੀਆਂ ਇਲੈਕਸ਼ਨਾਂ 'ਚ ਸਾਰੇ ਇਹਦੀਆਂ ਵੋਟਾਂ ਵਟੋਰਨ ਲਈ ਡਰਾਮੇ ਕਰ ਰਹੀਆਂ ਨੇ ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਕ ਪੁੱਛਦਾ ਹੈ ਮਾਨ ਸਾਹਿਬ ਆ ਚਿੱਠੀ 2021 ਤੁਹਾਨੂੰ ਗਵਰਨਮੈਂਟ ਨੂੰ ਐਸਐਸਪੀ ਫਰੀਦਕੋਟ ਨੇ ਲਿਖੀ ਕਿ 295ਏ ਦਾ ਕੇਸ ਪਰਸੀਕਿਊਟ ਕਰਨ ਲਈ ਬਾਬੇ ਦੇ ਉਲਟ ਪਰਮਿਸ਼ਨ ਦਿੱਤੀ ਜਾਵੇ 3 ਸਾਲ ਵਿੱਚ ਤਾਂ ਪਹਿਲਾਂ 6 ਮਹੀਨੇ ਕਾਗਰਸੀ ਸਰਕਾਰ ਨੇ ਨਾ 25 ਸਾਲ ਤੁਹਾਡੀ ਸਰਕਾਰ ਨੇ ਇਹਦੀ ਪਰਮਿਸ਼ਨ ਕਿਉਂ ਨਹੀਂ ਦਿੱਤੀ ਅੱਜ ਤੱਕ ਨਹੀਂ ਦਿੱਤੀ ਫੇਰ ਕੇਸ ਫਰੀਦਕੋਟ ਤੋਂ ਚੰਡੀਗੜ੍ਹ ਟਰਾਂਸਫਰ ਕਰਾਇਆ ਕਨਸੈਂਟ ਨਾਲ ਫੇਰ ਅੱਜ ਤੱਕ ਕਦੇ ਹੋਇਆ ਕਿ ਹਾਈ ਕੋਰਟ ਦੇ ਵਿੱਚ ਕੇਸ ਟਰਾਂਸਫਰ ਹੋਇਆ ਹੋਵੇ ਜਾਂ ਸੁਪਰੀਮ ਕੋਰਟ ਦੇ ਕਹਿਣ ਤੇ ਪਹਿਲਾ ਕੇਸ ਬਾਬੇ ਵਾਲਾ ਚੰਡੀਗੜ੍ਹ ਜਿੱਥੇ ਪੰਜਾਬ ਗਵਰਨਮੈਂਟ ਨੇ ਕਨਸੈਂਟ ਦਿੱਤੀ ਦੂਸਰਾ ਚਰਨਜੀਤ ਸ਼ਰਮੇ ਵਾਲਾ ਹਾਈ ਕੋਰਟ ਦੇ ਕਹਿੰਦੇ ਹੋਇਆ ਹੋਵੇ ਤੀਜਾ ਕੇਸ ਜੱਜ ਆਪ ਹੀ ਟਰਾਂਸਫਰ ਕਰਦਾ ਪਿਆ ਹੈ ਹਾਈ ਕੋਰਟ ਨੂੰ ਕਿ ਮੈਨੂੰ ਤੁਸੀਂ ਦੱਸ ਦੋ ਕਿ ਇਹ ਕੇਸ ਤੁਸੀਂ ਸੁਣੋ ਇੱਥੇ ਚੰਡੀਗੜ੍ਹ ਭੇਜੋਗੇ ਕਿ ਮੈਂ ਸੁਣਨਾ ਕਿਉਂਕਿ ਉਹਨਾਂ ਤੋਂ ਐਪਲੀਕੇਸ਼ਨ ਤਾਂ ਨਹੀਂ ਦਵਾਈ ਕਿ ਸਰਕਾਰ ਨੂੰ ਉੱਥੇ ਓਪਨਲੀ ਹਾਂ ਕਹਿਣੀ ਪੈਣੀ ਸੀ ਜੱਜ ਨਾਲ ਹੌਬ ਨੋਵਿੰਗ ਕਰਕੇ ਜੱਜ ਤੋਂ ਲਿਖਾ ਦਿੰਦਾ ਹੁਣ ਬਾਬੇ ਨਾਲ ਯਾਰੀ ਕੌਣ ਪੁਗਾ ਰਿਹਾ ਹੈ ਕਹਿ ਰਿਹਾ ਕਾਲੀ ਤੇ ਨਿਵਾਕ ਹੌਣ ਰਿਹਾ ਕਾਂਗਰਸੀ ਬੀਜੇਪੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਮੇਰਾ ਪਹਿਲਾ ਸਵਾਲ ਹੈ ਸਰਕਾਰ ਨੂੰ ਕਿ ਜਦ 2017 ਵਿੱਚ 13 ਮਾਰਚ ਨੂੰ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣ ਗਿਆ ਸਤੰਬਰ 2017 ਵਿੱਚ ਹਰਬੰਸ ਸਿੰਘ ਜਲਾਲ ਨੇ ਉੱਥੇ ਐਫੀਡੇਵਿਟ ਦੇ ਦਿੱਤਾ ਤੇ ਇਹ ਕਲੇਰ ਪ੍ਰਦੀਪ ਦੇ ਕਹਿਣ ਮੁਤਾਬਕ ਇਹ ਆਮ ਇੱਕ ਸਧਾਰਨ ਜ਼ਿੰਦਗੀ ਲਈ ਲਿਵ ਕਰ ਰਿਹਾ ਸੀ ਉਸ ਵੇਲੇ ਤੈਨੂੰ ਪਤਾ ਨਹੀਂ ਲੱਗਿਆ ਕਿ ਇਹ ਜਸਟਿਸ ਰਣਜੀਤ ਸਿੰਘ ਪੁੱਛਣਾ ਚਾਹੁੰਦਾ ਹੈ ਕਿ ਅਕਾਲੀਆਂ ਦੀ ਬਾਬੇ ਨਾਲ ਸਾਠ ਗਾਠ ਕੀ ਆ ਤੁਸੀਂ ਚੁੱਪ ਕਿਉਂ ਰਹੇ ਹੋ ਉਦੋਂ ਉਦੋਂ ਤੁਹਾਨੂੰ ਕਿਸ ਚੀਜ਼ ਨੇ ਰੋਕਿਆ ਸਰਾਰ ਸਾਹਿਬ ਕਿ ਤੁਸੀਂ ਆ ਕੇ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੇ ਆ ਕੇ ਆਪਣੇ ਬਿਆਨ ਦਿਓ ਸਬੂਤ ਦਿਓ ਕਿ ਆ ਮੇਰੇ ਕੋਲ ਪੁਖਤਾ ਸਬੂਤ ਨੇ ਪੇਰ ਝੂਠ ਦੇਖੋ ਕਿੱਡਾ ਜਿਹੜਾ ਇਹਦਾ ਬਿਆਨ ਹੈ ਕਨਫੈਸ਼ਨਲ ਸਟੇਟਮੈਂਟ 164 ਦੀ ਉਹਦੇ ਵਿੱਚ ਕਹਿੰਦਾ ਮੈਂ ਪੋਲੀਟੀਕਲ ਵਿੰਗ ਦਾ ਇੰਚਾਰਜ ਬਣਿਆ 2019 ਚ ਜਿਆਦਾ ਪਗੋੜਾ ਡਿਕਲੇਅਰ ਹੋਇਆ ਸੀ ਕਾਗਜ਼ਾਂ 'ਚ ਤੇ ਗੱਲਾਂ ਕਰਦਾ 2012 ਦੀਆਂ 2015 ਦੀਆਂ ਮੈਂ ਹੁਣੇ ਕਲੇਰ ਸਾਹਿਬ ਦੇ ਬਿਆਨ ਨੂੰ ਰੈਫਰ ਕਰਦਾ ਜਦ ਪ੍ਰਦੀਪ ਨੇ ਕਿਹਾ ਕਿ 2 ਫਰਵਰੀ 2012 ਨੂੰ ਸੁਖਵੀਰ ਸਿੰਘ ਬਾਦਲ ਡੇਰੇ ਗਏ ਇਹਨੇ ਕਿਹਾ ਆ ਫੜਲਾ ਦੇਖ ਲੈ ਅਸੀਂ ਲੰਬੀ ਹਲਕੇ ਵਿੱਚ ਰੋਡ ਸ਼ੋਅ ਕਰ ਰਹੇ ਸੀ ਫੋਟੋਆਂ ਦਿਖਾਤੀਆਂ ਉੱਥੇ ਪਬਲਿਕ ਤੇਲੀਵੀਜ਼ਨ ਚੈਨਲ ਤੇ ਤੇ 3 ਤਰੀਕ ਨੂੰ ਅਸੀਂ ਸੱਚਖੰਡ ਹਰਮੰਦਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ ਗਏ ਹੋਏ ਆ 10 ਦੀ ਬਾਪੇ ਕੋਲ ਕਹਦੋ ਚਲੇ ਗਏ ਉਹਦੇ ਕੋਲ ਜਵਾਬ ਕੋਈ ਨਹੀਂ ਸੀਗਾ ਮੇਰਾ ਕਹਿਣ ਦਾ ਮਤਲਬ ਕਿ ਸ਼ੁਰੂ ਤੋਂ ਲੈ ਕੇ ਸਰਕਾਰ ਦਾ ਜੋਰ ਕਿਸ ਕੰਮ ਤੇ ਲੱਗਿਆ ਹੋਇਆ ਹੈ ਮੁਲਜ਼ਮਾਂ ਨੂੰ ਕਿਤੇ ਸਜ਼ਾ ਨਾ ਹੋ ਜਵੇ ਕਿਤੇ ਸਜ਼ਾ ਨਾ ਹੋ ਜਵੇ ਕਿਉਂ ਨਹੀਂ ਦੇ ਰਹੇ ਪ੍ਰੋਸੀਕਿਊਸ਼ਨ ਦੀ ਸੈਂਕਸ਼ਨ ਅਕਾਲੀਆਂ ਤੇ ਦੋਸ਼ ਲਾ ਰਹੇ ਹਨ ਕਿ ਉਹ ਜਿਹੜਾ ਸਵਾਂਗ ਬਣਾਇਆ ਸੀ ਉਹਦੇ ਵਿੱਚ ਅਕਾਲੀ ਦਲ ਨੇ ਬਾਬੇ ਦੀ ਮਦਦ ਕੀਤੀ ਉਹ ਵੀ ਝੂਠ ਕੋਰਾ ਝੂਠ ਨਰਵਾ ਝੂਠ ਉਹਦੇ ਤੇ ਪਰਚਾ ਹੁੰਦਾ ਪਰਚਾ ਹੋਣ ਤੋਂ ਬਾਅਦ 12 ਦਿਨ ਦੇ ਅੰਦਰ ਅੰਦਰ ਉਸ ਵੇਲੇ ਦੀ ਸਰਕਾਰ ਪ੍ਰੋਸੀਕਿਊਸ਼ਨ ਕਰ ਲਈ ਸੈਂਕਸ਼ਨ ਦਿੰਦੀ ਹੈ 22ਵੇਂ ਦਿਨ ਤੇ ਨਵੇਂ ਸੈਕਸ਼ਨ ਐਡ ਕੀਤੇ ਜਾਂਦੇ ਨੇ ਤੇ ਉਹ ਕੇਸ ਹਲੇ ਫਾਈਲ ਨਹੀਂ ਹੋਇਆ ਦਾਖਲ ਦਫਤਰ ਨਹੀਂ ਹੋਇਆ ਹੈ ਉਹ ਹਾਈ ਕੋਰਟ ਚ ਚੱਲ ਰਿਹਾ ਤੇ ਪ੍ਰਚਾਰ ਕੀ ਹੋ ਰਿਹਾ ਕਿ ਅਕਾਲੀਆ ਦੇ ਜੀ ਉਹਦਾ ਕੇਸ ਖਤਮ ਕਰਾ ਦਿੱਤਾ ਪਰ ਪ੍ਰੋਸੀਡਿੰਗਸ ਆਰ ਇਨ ਕੰਟੀਨਿਊਸ਼ਨ ਜ਼ੇਰੇ ਗੌਰ ਆਨਰੇਬਲ ਹਾਈ ਕੋਰਟ ਚ ਹੈ ਹੁਣ ਐਡਾ ਝੂਠ ਬੋਲਣ ਵਾਲੇ ਲੋਕਾਂ ਤੇ ਆਪਾਂ ਏਤਵਾਰ ਕਰ ਸਕਦੇ? ਭਰੋਸਾ ਕੀਤਾ ਜਾ ਸਕਦਾ? ਹੁਣ ਮੈਂ ਇੱਕ ਗੱਲ ਪੁੱਛਦਾ। ਕੀ ਇਹ ਬੰਦਾ ਇਸ ਗੱਲ ਦੀ ਐਕਸਪਲੇਨੇਸ਼ਨ ਦੇ ਸਕਦਾ? ਕਿ 2012 ਤੋਂ ਲੈ ਕੇ ਉਹ ਕਹਿੰਦਾ 2017 'ਚ ਵੀ 2019 'ਚ ਵੀ ਅਸੀਂ ਸੁਖਵੀਰ ਜੀ ਤੇ ਬੀਬਾ ਦੀ ਮਦਦ ਕੀਤੀ। ਆਪਾਂ ਚੁੱਪ ਕਿਉਂ ਰਹੇ? ਤੁਹਾਨੂੰ ਡਰ ਕੀਦਾ ਸੀਗਾ ਅਕਾਲੀ ਦਲ ਦੀ ਤਾਂ ਸਰਕਾਰ ਨਹੀਂ ਸੀ ਸਰਕਾਰ ਕਾਂਗਰਸ ਦੀ ਸੀ ਫਿਰ 22 ਤੇ ਆ ਮੌਜੂਦਾ ਸਰਕਾਰ ਆ ਗਈ ਫਿਰ ਚੁੱਪ ਕਿਉਂ ਰਹੇ ਹੁਣ ਕਿਉਂ ਬੋਲੇ ਹੁਣ ਬੋਲਣ ਦਾ ਕਾਰਨ ਹੈ ਕਿਉਂਕਿ ਹਿਸ ਮਾਸਟਰ ਵਾਇਸ ਨੇ ਇਹ ਜਿਹੜੇ ਲੋਕ ਇਸ਼ਾਰਿਆਂ ਤੇ ਨੱਚਣ ਵਾਲੇ ਹੋਣ ਇਹ ਜਿਹੜੇ ਸਾਡੇ ਕੱਢੇ ਹੋਏ ਤੇ ਉਹਨਾਂ ਦੇ ਮਗਰ ਜਿਹੜੇ ਡਾਇਰੈਕਟਰ ਨੇ ਇਹ ਇੱਕ ਟਿਊਨ ਤੇ ਟੋਨ ਤੋਂ ਬੋਲਦੇ ਨੇ ਉਹਨਾਂ ਨੂੰ ਇਹ ਲੱਗਿਆ ਕਿ ਉਹਨਾਂ ਨੂੰ ਉਮੀਦ ਨਹੀਂ ਸੀ ਨਾ ਉਹ ਇਹ ਮੈਜਨ ਕਾਰ ਸਾਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਪਣੇ ਆਪ ਨੂੰ ਅਕਾਲ ਤਖਤ ਦੇ ਸਮਰਪਿਤ ਹੋ ਜਾਣਗੇ ਸਰੈਂਡਰ ਕਰ ਦੇਣਗੇ ਕਿ ਪੇਸ਼ ਆਜ ਜੋ ਹੁਕਮ ਕਰਨਾ ਕਰੋ ਉਹਨਾਂ ਨੇ ਕਿਹਾ ਤਾਂ ਗੱਲ ਕਹਾਣੀ ਮੁੱਕਦੀ ਲੱਗਦੀ ਹੈ ਇੱਕ ਨਵਾਂ ਆਰਟਿਸਟ ਤਿਆਰ ਕੀਤਾ ਹੈ ਉਹ ਨਵੇਂ ਆਰਟਿਸਟ ਤੋਂ ਕਹਾਉਣ ਦੀ ਕੀ ਕੋਸ਼ਿਸ਼ ਕੀਤੀ ਕਿ ਸੇ ਉਸ ਗੱਲ ਵਿੱਚ ਸਾਰੀ ਚ ਉਹਦੇ ਚ ਉਹਨੇ ਬੇਦਵੀ ਬਾਰੇ ਕੋਈ ਦੋਸ਼ ਲਾਇਆ ਕੋਈ ਦੋਸ਼ ਲਾਇਆ ਕੀ ਦੱਸਣਾ ਚਾਹੁੰਦੇ ਆ ਅਸੀਂ ਦੋਸ਼ ਲਾਉਨੇ ਆ ਦੇਖੋ ਪੰਜ ਬੇਦਵੀਆਂ ਬਹੁਤ ਹੋਈਆਂ ਪਰ ਪੰਜ ਐਨੇ ਗੁਲਾਹਾ ਬੇਲज्जਤ ਕੀਤੇ ਆ ਸਰਕਾਰ ਵੇਲੇ ਇੱਕ ਕਾਂਗਰਸ ਦੀ ਸਰਕਾਰ ਵੇਲੇ ਜਿਹੜੇ ਪਾਵਨ ਸਰੂਪ ਪਟਿਆਲੇ ਦਾ ਸੂਖਮ ਸਰੂਪ ਚੁਰਾਇਆ ਗਿਆ ਸੀ ਉਹ ਅੱਜ ਤੱਕ ਨਹੀਂ ਲੋਕੇਟ ਹੋਇਆ ਮੈਂ ਉਹਨਾਂ ਜੱਥੇਬੰਦੀਆਂ ਨੂੰ ਜਿਹੜੀਆਂ ਸੋ ਕਾਲਡ ਪੰਥਕ ਪੰਥ ਦੇ ਠੇਕੇਦਾਰ ਬਣਦੇ ਨੇ ਤੇ ਅਕਾਲੀ ਦਲ ਨੂੰ ਗੁਨਾਹਗਾਰ ਦੇ ਕਿਟਹਿਰੇ 'ਚ ਖੜਾ ਕਰਨਾ ਚਾਹੁੰਦੇ ਆ ਕਿ ਭਾਈ ਸਾਹਿਬ ਜਿਹੜੀ ਗੁਰੂ ਸਾਹਿਬ ਦੀ 2015 'ਚ ਬੇਦਵੀ ਹੋਈ ਸੀ ਤੇ ਜਿਹੜਾ ਗੁਰੂ ਸਾਹਿਬ ਦਾ ਸਰੂਪ 2019 'ਚ ਪਟਿਆਲੇ ਚੋਰੀ ਹੋਇਆ ਸੀ ਉਹ ਦੋਹਾਂ ਗੁਰੂ ਸਾਹਿਬ ਦੇ ਸਰੂਪਾਂ 'ਚ ਫਰਕ ਆ ਕੋਈ ਆਪਾਂ ਚੁੱਪ ਕਿਉਂ ਬੈਠੇ ਆ ਹਰਮੰਦਰ ਸਾਹਿਬ ਹਰਮੰਦਰ ਸਾਹਿਬ ਅੰਦਰ ਜਾ ਕੇ ਸਭ ਤੋਂ ਪਵਿੱਤਰ ਥਾਂ ਤੇ ਛਾਲ ਮਾਰ ਕੇ ਜਦ ਬੰਦਾ ਮੈਂ ਚੰਨੀ ਸਾਹਿਬ ਤੇ ਰੰਧਾਵਾ ਸਾਹਿਬ ਅਗਲੇ ਦਿਨ ਉੱਥੇ ਦਰਬਾਰ ਸਾਹਿਬ ਜਾ ਕੇ ਕਹਿੰਦੇ ਆ ਇੱਕ ਹਫ਼ਤੇ ਦੇ ਅੰਦਰ ਅੰਦਰ ਅਸੀਂ ਦੋਸ਼ੀ ਦੇ ਕ੍ਰਿਡੈਂਸ਼ੀਅਲਸ ਸਟੈਬਲਿਸ਼ ਕਰਕੇ ਗੁਨਾਹਗਾਰਾਂ ਨੂੰ ਸਜ਼ਾ ਦੇਵਾਂਗੇ ਕਿੱਥੇ ਗਈ ਉਹ ਉਹ ਬੇਦਬੀ ਕਿਉਂ ਨਹੀਂ ਹੋ ਰਹੀ ਕਾਰਵਾਈ ਉਹਦੇ ਤੇ ਕਿਉਂ ਚੁੱਪ ਨੇ ਸਰਕਾਰਾਂ ਕਿ ਉਹ 2015 ਤੋਂ ਛੋਟੀਆਂ ਸੀ ਬੇਦਬੀਆਂ ਸੱਚਖੰਡ ਹਰਮੰਦਰ ਸਾਹਿਬ ਫਿਜ਼ੀਕਲ ਅਟੈਕ ਤੋਂ ਬਾਅਦ ਇਹ ਸਭ ਤੋਂ ਵੱਡੀ ਬੇਦਬੀ ਹੋਈ ਆ ਮਸੇ ਰੰਗੜ ਤੋਂ ਬਾਅਦ ਤੇ ਕਾਂਗਰਸ ਦੇ ਰਾਜੇ ਹੋਈ ਸੀ ਜਦ ਉਹ ਬੰਦਾ ਜੰਗਲਾ ਟੱਪ ਕੇ ਅੰਦਰ ਆ ਕੇ ਗੁਰੂ ਸਾਹਿਬ ਦੇ ਬੇਦਬੀ ਕਰਨ ਲੱਗਾ ਸੀ ਸ੍ਰੀ ਸਾਹਿਬ ਚੁੱਕ ਕੇ ਉੱਥੇ ਪਾਪ ਕਮਾਉਣ ਲੱਗਾ ਸੀ ਜਿਹੜਾ ਸੰਗਤ ਨੇ ਬਚਾ ਲਿਆ ਫੇਰ ਆ ਮਾਨ ਸਾਹਿਬ ਦੇ ਰਾਜ ਅਖੰਡ ਪਾਠ ਖੰਡਨ ਹੋਇਆ ਸੁਲਤਾਨਪੁਰ ਲੋਧੀ ਪੁਲਿਸ ਸਣੇ ਜੁੱਤੀਆਂ ਗੁਰਦੁਆਰਾ ਸਾਹਿਬ ਚ ਬੜੀ ਫਾਇਰਿੰਗ ਹੋਈ ਪਹਿਲੇ ਪਾਸ਼ਾ ਦੇ ਅਵਤਾਰਪੁਰਪ ਦੇ ਸਬੰਧ ਦੇ ਵਿੱਚ ਅਖੰਡ ਪਾਟ ਰੱਖਿਆ ਹੋਵੇ ਮਾਨ ਸਾਹਿਬ ਉਹ ਗੁਰੂ ਸਾਹਿਬ ਦੀ ਬੇਦਵੀਂ ਬੇਦਵੀਂ ਨਹੀਂ ਜੇ ਸਰਦਾਰ ਸੁਖਬੀਰ ਸਿੰਘ ਬਤੌਰ ਗ੍ਰਹਿ ਮੰਤਰੀ ਦੋਸ਼ੀ ਇਹ ਬਣਦਾ ਤੇ ਹੁਣ ਦਾ ਗ੍ਰਹਿ ਮੰਤਰੀ ਦੋਸ਼ੀ ਨਹੀਂ ਬਣਦਾ ਅਕਾਲੀ ਦਲ ਜੇ ਲੋਕਾਂ ਨੇ ਸਮਾ ਦਿੱਤਾ ਸਮਾ ਦਿੱਤਾ ਇੱਕ ਇੱਕ ਦੇ ਵਿੱਚ ਕਟਹਿਰੇ 'ਚ ਖੜਾ ਕਰਾਂਗੇ ਜਿਹੜੇ ਜਿਹੜੇ ਵੀ ਅੱਜ ਦੇ ਦੋਸ਼ੀ ਨੇ ਰੋਪੜ ਵਿੱਚ ਸਾਡੇ ਜੁੱਤੀਆਂ ਗੁਰਦੁਆਰਾ ਸਾਹਿਬ ਚੋਂ ਦਾ ਨੌਕਰੀ ਤੋਂ ਸ਼ਾਮ ਨੂੰ ਕਾਰਮ ਕਰਕੇ ਆ ਕੇ ਵੜਦਾ ਹੈ ਮਾਨਸਾ ਜੇਲ੍ਹ ਚ ਮਾਰ ਜਾਂਦਾ ਹੈ ਕੀ ਗੱਲ ਖੇਤ ਕਿਸ ਕਥਮ ਹੋ ਗਿਆ ਕਿਉਂ ਨਹੀਂ ਤਬਦੀਸ਼ ਕੀਤੀ ਗਈ ਕਾਂਸਪਰੇਸੀ ਕੀ ਕੌਣ ਹੈ ਬੇਦਬੀਆਂ ਦੇ ਮਗਰ ਕੌਣ ਹੈ ਬੇਦਬੀਆਂ ਕਰਾ ਰਿਹਾ ਹੈ ਇੱਥੇ ਗੱਲ ਇੱਥੇ ਖੜੀ ਹੈ ਕਿ ਇਹ ਹੁਣ ਪਟਿਆ ਹਰਿਆਣੇ ਦੀਆਂ ਇਲੈਕਸ਼ਨਾਂ ਕਰਕੇ ਰਾਮ ਰਹੀਮ ਨੂੰ ਫੁੱਲਾਂ ਵਾਂਗੂ ਰੱਖਣਾ ਚਾਹੁੰਦੇ ਆ ਕਿਉਂ ਰੀ ਟ੍ਰਾਇਲ ਸ਼ੁਰੂ ਕਰਦੇ ਪੰਜਾਬ ਪੁੱਛਦਾ ਪੰਥ ਪੁੱਛਦਾ ਅਕਾਲੀ ਦਲ ਪੁੱਛਦਾ ਸ਼੍ਰੋਮਣੀ ਕਮੇਟੀ ਪੁੱਛਦੀ ਹੈ ਕਿ 2015 ਦੇ ਸੈਕਟਰੀ ਜਾਇ ਕੇਸ ਚ ਰਾਮਨੀ ਹਿੰਦੀ ਟ੍ਰਾਇਲ ਕਿਉਂ ਨਹੀਂ ਸ਼ੁਰੂ ਹੋ ਰਹੀ ਕਿਉਂ ਨਹੀਂ ਪੰਜਾਬ ਦੀ ਸਰਕਾਰ ਸੈਂਕਸ਼ਨ ਦੇ ਰਹੀ ਤੁਹਾਡੇ ਇੱਕ ਜਰਨਲਿਸਟ ਨੇ ਪੁੱਛਿਆ ਭਗਵੰਤ ਮਾਨ ਨੂੰ ਕਿ ਜੀ ਤੁਹਾਡੇ ਸੈਂਕਸ਼ਨ ਉਹ ਕਹਿੰਦਾ ਪੁਰਾਣੀ ਬਾਤ ਹੈ ਪੁਰਾਣੀ ਬਾਤ ਹੈ ਮਾਨ ਸਾਹਿਬ ਪੁਰਾਣੀ ਬਾਤ ਨਹੀਂ 2021 ਦੀ ਚਿੱਠੀ ਦਾ ਜਵਾਬ ਦਿਓ ਕਿ ਤੁਸੀਂ ਪ੍ਰੋਸੀਕਿਊਸ਼ਨ ਲਈ ਸੈਂਕਸ਼ਨ ਕਿਉਂ ਨਹੀਂ ਦੇ ਰਹੇ 295 ਦੀ ਰਾਮ ਰਹੀਮ ਦੀ ਕੀ ਮਿੱਤਰਤਾ ਤੁਹਾਡੀ ਉਹਦੇ ਨਾਲ ਮਿੱਤਰਤਾ ਨਾ ਹੋਵੇ ਤਾਂ ਉਹ ਪਰੋਲ ਤੇ ਆਵੇ ਮੇਰਿਠ ਬੈਠਾ ਹੋਵੇ ਤੇ ਵੀਡੀਓ ਕਾਨਫਰੈਂਸਿੰਗ ਲਈ ਸਲਾਬਤਪੁਰੇ ਸਾਰੀ ਪ੍ਰੋਟੈਕਸ਼ਨ ਦੇ ਕੇ ਉਹਦਾ ਸਮਾਗਮ ਕਰਾਉਣੇ ਮਿੱਤਰਤਾ ਨਹੀਂ ਫੇਰ ਮੈਂ ਸਭ ਤੋਂ ਵੱਡੀ ਗੱਲ ਹੋਰ ਕਹਿਣੀ ਚਾਹੁੰਦਾ ਜੇ ਜਿਹੜੇ ਕੰਮ 'ਚ ਇਹ ਪਏ ਨੇ ਇਹ ਅੱਗ ਨਾਲ ਖੇਡਦੇ ਨੇ ਇਹਨਾਂ ਨੂੰ ਇਹ ਨਹੀਂ ਪਤਾ ਕਿ ਲੋਕਾਂ ਦੀਆਂ ਭਾਵਨਾਵਾਂ ਧਾਰਮਿਕ ਤੌਰ ਤੇ ਕਿਵੇਂ ਹਰਟ ਹੋ ਰਹੀਆਂ ਨੇ ਜੇ ਤੁਹਾਡੇ 'ਚ ਗੱਟਸ ਹੈ ਹੁਣ ਇਹ ਜਿਹੜੀ ਬੇਦਬੀ ਵਾਲੇ ਕੇਸ 'ਚ ਹੈ ਪਰਮਾਰ ਸਾਹਿਬ ਨੇ ਰਿਪੋਰਟ ਆਪਣੀ ਮੌਜੂਦਾ ਸ਼ੀ ਮਿਨਿਸਟਰ ਨੂੰ ਸਬਮਿਟ ਕੀਤੀ ਨਾ ਇਹਨਾਂ ਨੇ ਚਲਾਨ ਪੇਸ਼ ਕੀਤਾ ਤੇ ਜਦੋਂtheta ਅਕਾਲੀ ਦਲ ਦਾ ਕੋਈ ਸ਼ੈ ਨਹੀਂ ਗਿਆ ਤੇ ਆਪਾਂ ਰਾਮ ਰਹੀ ਮੈਨੂੰ ਸਜ਼ਾ ਕਿਉਂ ਨਹੀਂ ਦਵੋਂਦੇ ਪਏ ਜੀ ਪ੍ਰੋਸੀਕਿਊਸ਼ਨ ਐਵੀਡੈਂਸ ਕਿਉਂ ਨਹੀਂ ਦਿੰਦੇ ਸਾਰਾ ਐਨਾ ਮਿਲੀ ਭੁਗਤਾ ਇੰਨੀ ਮਿਲੀ ਭੁਗਤਾ 164 ਦੇ ਬਿਆਨਾਂ 'ਚ ਸਾਰੀ ਕਹਾਣੀ ਕੀ ਦੇ ਸਿਰ ਤੇ ਪਾਸੀ ਬਿੱਟੂ ਦੇ ਜਿਹੜਾ ਮਰ ਗਿਆ ਹੁਣ ਇਹਨੂੰ ਰਾਮ ਰਹੀਮ ਨੂੰ ਬਚਾਉਣ ਲਈ ਆ ਆ ਆ ਸਾਜ਼ਿਸ਼ ਰਚੀ ਗਈ ਹੈ ਕਿ ਜੀ ਉਹ ਹਦਾਇਤ ਬਿੱਟੂ ਨੂੰ ਕਹੀ ਸੀਗੀ ਮੈਂ ਤਾਂ ਪੁੱਛਿਆ ਸੀ ਕੰਮ ਕੀ ਆ ਕਹਿੰਦਾ ਮੈਂ ਕਿਹਾ ਜੀ ਮੈਂ ਤਾਂ ਦਿੱਲੀ ਜਾਣਾ ਆ ਗੱਲ ਹੈ ਹੁਣ ਮੈਂ ਤੁਹਾਨੂੰ ਆਖਰ ਚ ਇੱਕ ਗੱਲ ਕਹਿ ਕੇ ਆਪਣੀ ਗੱਲ ਮਕਾਉਣੀ ਚਾਹੁੰਦਾ ਕਿ ਇਹ ਬੰਦਾ ਜਿਹੜਾ ਹੈਗਾ ਪ੍ਰਦੀਪ ਗਵਰ ਇਹ ਕਿਉਂ ਨਹੀਂ ਸਾਰੀਆਂ ਗੱਲਾਂ ਬੋਲਿਆ ਜੀ ਜਿਹੜੀਆਂ ਉਹਨੇ 164 ਤੇ ਲਿਖਾਈਆਂ ਆ ਪੜੀਆਂ ਲੱਖੀ ਦੇ ਨਾਲ ਰਤੇਸ਼ ਨਾਲ ਟੀਵੀ ਤੇ ਕਿਉਂ ਨਹੀਂ ਬੋਲਿਆ ਬੋਲੋ ਸਹੀ ਨਾ ਪਿੱਕੜ ਚੂਜ਼ ਕਿਉਂ ਕਰਦੇ ਆ ਜਦੋਂ ਅੱਜ ਕਲੇਰ ਨੇ ਪੁੱਛਿਆ ਤੂੰ ਦੱਸ ਬਈ ਤੇਰਾ ਰੋਲ ਕੀ ਆ ਬੇਦਬੀ ਚ ਤੇ ਫਿਰ ਤੂੰ ਟੀਵੀ ਵਾਲੇ ਨੂੰ ਕਹਿੰਦਾ ਮੈਨੂੰ ਪਤਾ ਹੀ ਨਹੀਂ ਸੀਗਾ ਕਿ ਤੁਸੀਂ ਮੇਰੇ ਬਰਾਬਰ ਬਿਠਾਉਣਾ ਮੈਂ ਤਾਂ ਇਸ ਕਰਕੇ ਆ ਗਿਆ ਕਿ ਤੁਸੀਂ ਸ਼ਾਇਦ ਮੈਨੂੰ ਇਕੱਲੇ ਨੂੰ ਸੁਣਨਾ ਸੀ ਐਡ ਇੱਕ ਵਾਰੀ ਹੋਰ ਮੈਂ ਤੁਹਾਡੇ ਨਾਲ ਬੜੀ ਕਲੀਅਰ ਕਰਨੀ ਚਾਹੁੰਦਾ ਜਿਹੜਾ ਭੰਡੀ ਪ੍ਰਚਾਰ ਚੱਲਿਆ ਨਾ ਜੀ ਕਿ ਅਕਾਲੀਆਂ ਨੇ ਜੀ ਇਹਦਾ ਪਰਚਾ ਵਾਪਸ ਲੈ ਲਿਆ ਕੱਲੇ ਹਲੇ ਐਫ ਆਈ ਆਰ ਸਟਿਲ ਐਗਜ਼ਿਸਟਿੰਗ ਕੰਟੀਨਿਊਸ਼ਨ ਹੁੰਦੀ ਆ ਪ੍ਰोसीडिंग ਦੀ ਰਿਵੀਜ਼ਨ ਹੋਈ ਰਿਵੀਜ਼ਨ ਖਾਰਜ ਹੋਈ ਰਿਵੀਜ਼ਨ ਮਨਜ਼ੂਰ ਹੋਈ ਉਹਦੀ ਕੰਟੀਨਿਊਸ਼ਨ ਵਿੱਚ ਰਿਵੀਜ਼ਨ 2020 ਦੀ ਹਾਈ ਕੋਰਟ ਚ ਪਈ ਆ ਪ੍ਰोसीਡਿੰਗਸ ਆਰ ਸਟਿਲ देयर ਪਰ ਉਹਦੇ ਚ ਅਕਾਲੀ ਦਲ ਦਾ ਐਕਸ਼ਨ ਦੇਖ ਲੋ ਪਰਚਾ ਰਜਿਸਟਰ ਹੋਣ ਦੇ ਵਿਦਨ 1 ਵੀਕ ਸੈਂਕਸ਼ਨ ਦਿੱਤੀ ਵਿਦਨ 20 ਡੇਸ ਤੇ ਨਵੇਂ ਸੈਕਸ਼ਨ ਐਡ ਕੀਤੇ ਗਏ 12 ਵਾਰੀ ਪੁਲਿਸ ਨੇ ਉਹਨੂੰ ਇਨਵੈਸਟੀਗੇਸ਼ਨ ਜੁਆਇਨ ਕਰਾਈ ਰਾਮ ਰਹੀਮ ਨੂੰ ਇਹ ਸਾਨੂੰ ਦੱਸ ਦੇਣ ਕਿ ਇਹਨਾਂ ਨੇ ਉਹਨੂੰ ਕਿੰਨੀ ਵਾਰ ਜੁਆਇਨ ਕਰਾਇਆ ਬੇਜਬੀ ਦੇ ਕੇਸ ਸਰ ਇਹ ਤਾਂ ਪਰਮਾਰ ਸਾਹਿਬ ਦੀ ਸਿੱਟ ਜਾ ਕੇ ਉਹ ਜੋ ਸਨਾਰੀਆ ਜੇਲ੍ਹ 'ਚ ਹੀ ਪੁੱਛਦੀ ਰਹੀ ਨਾ ਪਬਲਿਕ ਕਰਨ ਪ੍ਰਦੀਪ ਕੁਮਾਰ 4 ਦਿਨ ਪੁਲਿਸ ਰਿਮਾਂਡ 'ਚ ਰਿਹਾ ਅਰੈਸਟ ਤੋਂ ਬਾਅਦ 4 ਦਿਨ ਕਿ ਪੁਲਿਸ ਰਿਮਾਂਡ ਵੇਲੇ ਨੇ ਕੀ ਜ਼ਿਮਨੀਆਂ ਲਖਾਈਆਂ ਪੁਲਿਸ ਨੂੰ ਇਹਨੇ ਆਪਣਾ ਰੋਲ ਕੀ ਦਿਖਾਇਆ ਜਿਹੜੀਆਂ ਗੱਲਾਂ ਪਬਲਿਕ ਕਰਨ ਵਾਲੀਆਂ ਕਰਦੇ ਹੀ ਨਹੀਂ ਪੇ ਇੱਕ ਅਸੀਂ ਇਹਨਾਂ ਨੂੰ ਅੱਜ ਸਪਸ਼ਟ ਕਹਿਣਾ ਚਾਹੁੰਦੇ ਆ ਸਪਸ਼ਟ ਤੁਹਾਨੂੰ মিডিਆ ਨੂੰ ਵੀ ਬੇਨਤੀ ਕਰਾਂਗੇ ਕਿ ਤੁਹਾਡਾ ਹੱਕ ਹੈ ਹਰ ਗੱਲ ਨੂੰ ਅੱਗੇ ਪਹੁੰਚਾਉਣਾ ਪਰ ਜਿੱਥੇ ਧਾਰਮਿਕ ਭਾਵਨਾਵਾਂ ਆਉਂ ਉਹਥੇ ਦੂਸਰੇ ਪੱਖ ਨੂੰ ਨਾਲ ਜ਼ਰੂਰ ਸੁਣਾ ਅੱਜ ਭੱਜ ਕੇ ਨਾ 18 ਤੇ ਸੀਵੀ ਚੈਨਲ ਤੇ ਮਾਰਤ ਦੇਸੀ ਚਲੋ ਕੈਨੇਡਾ ਬੈਠੇ ਉਹਨਾਂ ਨੂੰ ਲਿਬਰਟੀ ਹੈ ਕਿ ਕੈਨੇਡਾ ਆਜ਼ਾਦ ਮੋਲਕਾ ਹੈ ਕਿਰਤੀ ਦੇਸੀ ਐਨੇ ਪੁਰਾਣੇ ਪੱਤਰਕਾਰ ਹੋ ਤੁਸੀਂ ਉਹਨੂੰ ਬੇਦਬੀ ਵਾਲੇ ਮੁੱਦਿਆਂ ਨੂੰ ਬੇਦਬੀ ਦਾ ਤਾਂ ਕੁਝ ਪੁੱਛ ਲੈਂਦੇ ਨਾ ਤਾਂ ਕਿ ਉਹਦਾ ਰੋਲ ਵੀ ਪਤਾ ਲੱਗ ਜਾਂਦਾ ਹੈ ਕਿ ਐਜੇ ਘਟਿਆ ਕਰੈਕਟਰ ਵਾਲੇ ਨੂੰ ਤੁਸੀਂ ਦਕੈਤ ਨੂੰ ਗੁਨਾਹਗਾਰ ਨੂੰ ਦੋਸ਼ੀ ਨੂੰ ਤੁਸੀਂ ਹੀਰੋ ਬਣਾ ਕੇ ਸਾਧਾ ਨੂੰ ਚੋਰ ਬਣਾਉਣ ਦੀ ਕੋਸ਼ਿਸ਼ ਕਰਦੇ ਪਏ ਹੋ ਇਹ ਸਾਰੇ ਟਾਈਮਿੰਗਸ ਕਿਉਂ ਹੋਏ ਕਿ ਕਿਸੇ ਨਾ ਕਿਸੇ ਤਰਾ ਕਿਸੇ ਨਾ ਕਿਸੇ ਤਰਾ ਸਾਡੇ ਵਿੱਚ ਸਾਡੇ ਭਗੌੜੇ ਨੇ ਉਹ ਕਹਿੰਦੇ ਨੇ ਜੇ ਕਾਲ ਤੱਕ ਬੜਾ ਹੁਸ਼ਿਆਰ ਰਵੇ ਦੇਖਣਾ ਜੀ ਕੋਈ ਫੈਸਲਾ ਗਲਤ ਨਾ ਕਰ ਜਾਣ ਮੈਨੂੰ ਉਹਨਾਂ ਤੇ ਵੀ ਤਰਸ ਆਉਂਦਾ ਆ ਹਕਲ ਤੇ ਕਿ ਯਾਰ ਫਸ ਕੇ ਯੂ ਡੌਕ ਦੀ ਡੋਰ ਕਿ ਆ ਸਾਡੀ ਪਟੀਸ਼ਨ ਸੁਣੋ ਫੇਰ ਕਹਨੇ ਉਹ ਫੈਸਲਾ ਸਹੀ ਕਰ ਦੇਣਾ ਜੇ ਤੁਹਾਨੂੰ ਭਰੋਸਾ ਦੀ ਸੀ ਤਾਂ ਉੱਥੇ ਦਰਖਾਸਤ ਦੇਣ ਦੀ ਕੀ ਲੋੜ ਸੀ ਜੇ ਦੇਤੀ ਆ ਤਾਂ ਭਰੋਸਾ ਤਾਂ ਰੱਖੋ ਨਾ ਆਹ ਦੇਖੋ ਸਾਡਾ ਜਾਦਾ ਦੇਸ਼ ਆਇਆ ਨੰਗੇ ਪੈਰੀ ਗਏ ਜਾ ਕੇ ਪੇਸ਼ ਹੋਏ ਜਿਆਦਾ ਬੁਲਾਉਣਗੇ ਇੱਕ ਹਾਲ ਤੱਕ ਨੰਗੇ ਪੈਰੀ ਜਾਵਾਂਗੇ ਹੁਣ ਇਹ ਪ੍ਰੋਬਲਮ ਇਹ ਹੈ ਕਿ ਇਹ ਪੋਲਿਟੀਕਲ ਅਜੈਂਡਾ ਸੈਟਲ ਕੀਤਾ ਜਾ ਰਿਹਾ ਇੱਕ ਮੋਸਟ ਸੈਂਸਿਟਿਵ ਧਾਰਮਿਕ ਇਸ਼ੂ ਜਿਹੜਾ ਨਾ ਪੰਜਾਬ ਲਈ ਨਾ ਪੰਜਾਬੀਆਂ ਲਈ ਨਾ ਵਿਸ਼ੇਸ਼ ਤੌਰ ਤੇ ਸਿੱਖਾਂ ਲਈ ਬਹੁਤਾ ਹੈ ਇਹਦੇ ਚੋ ਪ੍ਰਾਪਤ ਕੁਛ ਨਹੀਂ ਹੋਣਾ ਨੁਕਸਾਨ ਜ਼ਰੂਰ ਹੋ ਸਕਦਾ ਹੈ